ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਤੇ ਖਾਸ ਕਰ ਮੰਡੀ ਬੋਰਡ ਤੇ ਫੂਡ ਸਪਲਾਈ ਵਿਭਾਗ ਦੀ ਉਸ ਵੇਲੇ ਵੱਡੀ ਨਾਕਾਮੀ ਸਾਹਮਣੇ ਆਈ, ਜਦ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਚਲਾਏ ਗਏ ਲਾਭਪਾਤਰੀਆਂ ਲਈ ਆਟਾ ਦਾਲ ਸਕੀਮ ਤਹਿਤ ਬਰਸਾਤ ਵਿੱਚ ਭਿੱਜੀਆਂ ਬੋਰੀਆਂ ਹੀ ਟਰੱਕ ਵਿੱਚ ਲੱਦ ਕੇ ਲੋਕਾਂ ਵਿੱਚ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਤੋਂ ਪਹਿਲਾਂ ਹੀ ਮੀਡੀਆ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਤਸਵੀਰਾਂ ਕੈਦ ਕਰ ਲਈਆਂ। ਉਧਰ ਫੂਡ ਸਪਲਾਈ ਦੇ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਦੇਖੋ, ਮੇਰੇ ਧਿਆਨ 'ਚ ਲਿਆਂਦਾ ਗਿਆ ਇਹ ਵਾਲਾ ਇਨਸੀਡੈਂਟ ਜਿਹੜੀ ਹੈ, ਤਾਂ ਡੀਐਫਐਸਓ ਗੁਰਦਾਸਪੁਰ ਕੋਲ ਆਪਾਂ ਇਹਦੀ ਇਨਕੁਆਇਰੀ ਕਰਾਵਾਂਗੇ, ਕਿਆ ਇਸ਼ੂ ਹੈ, ਕਿ ਵਾਕਈ ਹਵਾ ਨਾਲ ਉੱਡੀਆਂ ਹੈ ਜਾਂ ਕੋਈ ਇਹਨਾਂ ਦੀ ਬੈਡ ਇੰਟੈਂਸ਼ਨ ਸੀ। ਜੋ ਵੀ ਇਨਕੁਆਇਰੀ ਦੀ ਰਿਪੋਰਟ ਆਊਟਕਮ ਆਏਗੀ, ਉਹ ਜ਼ਰੂਰ ਆਪਾਂ ਬਣਦਾ ਐਕਸ਼ਨ ਕਰਾਂਗੇ ਜੀ।
ਸਰ, ਇਹਦੇ ਵਿੱਚ ਇੱਕ ਇਹ ਵੀ ਸਵਾਲ ਬਣਦਾ ਕਿ ਜਦੋਂ ਜੇ ਹਵਾ ਨਾਲ ਉੱਡੀਆਂ ਵਾ ਤੇ ਉਹ ਘੰਟਾ ਅੱਧਾ ਘੰਟੇ ਦੇ ਵਿੱਚ ਵਿੱਚ ਕਵਰ ਹੋ ਜਾਣੀਆਂ ਚਾਹੀਦੀਆਂ ਸੀ, ਪਰ ਕਰੀਬ ਸੱਤ ਤੋਂ ਅੱਠ ਘੰਟੇ ਹੋ ਗਿਆ, ਬੋਰੀਆਂ ਪੂਰੀ ਤਰ੍ਹਾਂ ਗਿੱਲੀਆਂ ਹੋ ਗਈਆਂ, ਜਿਹਦੀ ਵੀਡੀਓਗ੍ਰਾਫੀ ਸਾਡੇ ਕੋਲ ਹੈਗੀ ਆ।
ਹਮ। ਹਮ ਨਹੀਂ, ਉਹ ਸਾਰਾ ਇਨਕੁਆਇਰੀ ਰਿਪੋਰਟ 'ਚ ਜੋ ਵੀ ਆਏਗਾ, ਵਾਟ ਆਪਣੇ ਕੋਲ ਜੋ ਵੀ ਰਿਪੋਰਟ ਆਏਗੀ, ਉਹਦੇ ਅਕੋਰਡਿੰਗਲੀ ਅਸੀਂ ਐਕਸ਼ਨ ਲੈ ਲਾਂਗੇ।
ਇੱਕ ਸਰ, ਤੁਹਾਡੇ ਧਿਆਨ 'ਚ ਹੋਰ ਲਿਆਉਣੀ ਗੱਲ, ਉੱਥੇ ਨਾ ਇੱਕ ਗੱਡੀ ਵਿੱਚ ਅ, ਕਣਕ ਲੱਦੀ ਜਾ ਰਹੀ ਸੀ ਜਿਹਦੇ- ਜਿਹੜੀ ਕਿ ਲੋਕਾਂ ਤੱਕ ਪਹੁੰਚਾਉਣੀ ਸੀ।
ਹੂੰ ਠੀਕ ਹੈ।
ਉਹਦੀ ਵੀ ਵੀਡੀਓ ਆਪਣੇ ਕੋਲ ਹੈਗੀ ਆ। ਉਹਦੇ ਵਿੱਚ ਜਿਹੜੀ ਕਣਕ ਸੀ ਉਹ ਕਾਫੀ ਮਾੜੀ ਸੀ, ਅ, ਜਿਹੜੇ ਢੇਲੇ ਜੰਮੇ ਹੋਏ ਸੀ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ। ਸੋ ਉਹ ਸਾਰਾ ਕੀ ਮਾਮਲਾ ਹੈਗਾ?
ਨੈਚੁਰਲੀ ਉਹ ਗੱਡੀ ਨੂੰ ਆਪਾਂ ਰੋਕ ਲੈਂਦੇ ਹਾਂ ਉੱਥੇ, ਉਹਦੀ ਇਨਕੁਆਇਰੀ ਜੇ ਗੱਡੀ ਦੀ ਚੈਕਿੰਗ ਕਰਵਾ ਕੇ ਫਿਰ ਹੀ ਫਾਰਵਰਡ ਕਰਾਵਾਂਗੇ।
ਸਰ, ਉੱਥੇ ਕੋਈ ਅਧਿਕਾਰੀ ਵੀ ਮੌਜੂਦ ਨਹੀਂ ਸੀ, ਜਿਵੇਂ ਸਿਕਿਉਰਿਟੀ ਗਾਰਡ ਨੇ ਵਰਦੀ ਨਹੀਂ,
ਸਵੇਰੇ ਇੰਸਪੈਕਟਰਸ ਦੀ ਤੇ ਮੇਰੇ ਨਾਲ ਮੀਟਿੰਗ ਹੈਗੀ ਸੀ ਅੱਜ, ਮੈਂ ਇਹਨਾਂ ਨੂੰ ਬੁਲਾਏ ਸੀ ਇੱਥੇ, ਸਾਡੀ ਈ ਸ਼ਰਮ ਕਾਰਡਾਂ ਦੀ ਵੈਰੀਫਿਕੇਸ਼ਨ ਦੇ ਸੰਬੰਧ ਚ ਬੁਲਾਏ ਸੀ। ਸਿਕਿਉਰਿਟੀ ਗਾਰਡ ਉੱਥੇ ਜ਼ਰੂਰ ਹੋਣਗੇ ਜੇ
ਉਹਨਾਂ ਨੇ ਸਰ ਕੋਈ ਵਰਦੀ ਕੁਛ ਨਹੀਂ ਪਾਇਆ, ਜਿਨ੍ਹਾਂ ਕਰਕੇ ਉਹਨਾਂ ਦੀ ਪਛਾਣ ਕਰਨਾ ਕਾਫੀ ਮੁਸ਼ਕਲ।
ਵਰਦੀ ਆਪਾਂ ਐਕਚੁਅਲੀ ਦਤਾਰ ਸਿਕਿਉਰਿਟੀ ਜਿਹੜੀ, ਸੌਰੀ, ਦਤਾਰ ਸਿਕਿਉਰਿਟੀ ਕੰਮ ਕਰਦੀ ਹੈ, ਦਤਾਰ ਸਿਕਿਉਰਿਟੀ ਵਾਲਿਆਂ ਨੂੰ ਆਪਾਂ ਇੱਕ ਵਾਰੀ ਗੱਲ ਕਰ ਲੈਂਦੇ ਹਾਂ ਔਰ ਉਹਨਾਂ ਨੂੰ ਜੇ ਬਈ ਆਪਾਂ ਹੈੱਡ ਆਫਿਸ ਉਹਨਾਂ ਦਾ ਲਿਖਾਂਗੇ ਜ਼ਰੂਰ ਕਿ ਹਾਂ ਵੀ ਜੇ ਇਹਨਾਂ ਦੇ ਵਰਦੀਆਂ ਵਗੈਰਾ ਨਹੀਂ ਪਾਈਆਂ ਜਾਂ ਦਿੱਤੀਆਂ ਨਹੀਂ ਹੈਗੀਆਂ, ਆਪਾਂ ਸਟੇਟਸ ਲੈ ਲੈਂਦੇ ਹਾਂ ਪਹਿਲੇ।
ਸਰ, ਜੇ ਕੋਈ ਦੋਸ਼ੀ ਪਾਇਆ ਜਾਂਦਾ, ਜਿਵੇਂ ਕਣਕ ਖਰਾਬ ਹੋਈ ਹੈ, ਸੋ ਕੀ ਕਾਰਵਾਈ?
ਨਹੀਂ, ਨੈਚੁਰਲੀ ਜੋ ਐਜ਼ ਪਰ ਗਵਰਨਮੈਂਟ ਜੋ ਸਾਨੂੰ ਇੰਸਟਰਕਸ਼ਨਸ ਹੈਗੀਆਂ ਨੇ ਵਿਭਾਗੀ ਐਕਸ਼ਨ ਲੈਣ ਦੀਆਂ, ਉਹ ਜ਼ਰੂਰ ਲਿਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।